ਸਤਿ ਸ੍ਰੀ ਅਕਾਲ ਪੰਜਾਬੀਓ। ਆਪਾਂ ਅੱਜ ਗੱਲ ਕਰਨ ਲੱਗ ਰਹੇ ਹਾਂ ਭਾਈ amritpal singh ਦੀ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਉਹ ਸਿੰਘ ਆਪਣੇ ਜਿਹੜੇ ਹੋਰ ਵੀ ਨੇ ਨਾਲ, ਉਹ ਸਾਰੇ ਸਿੰਘ ਇੱਕ ਭੁੱਖ ਹੜਤਾਲ ਦੇ ਉੱਤੇ ਪੱਕੇ ਤੌਰ 'ਤੇ ਬੈਠੇ ਨੇ, ਜੋ ਕਿ ਜੱਦੋ ਜਹਿਦ ਸਰਕਾਰਾਂ ਨਾਲ ਅਤੇ ਪ੍ਰਸ਼ਾਸਨਾਂ ਨਾਲ ਇਹ ਚੱਲ ਰਹੀ ਹੈ ਉਹਨਾਂ ਦੀ, ਆਪਣੇ ਯੋਧਿਆਂ ਦੀ, ਕਿ ਸਾਨੂੰ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾਵੇ, ਵਾਪਸ ਲਿਆਂਦਾ ਜਾਵੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ। ਬਾਹਰ ਦੂਜੇ ਪਾਸੇ ਉਹਨਾਂ ਦੇ ਪੂਰੇ ਪਰਿਵਾਰ ਜਿਹੜੇ ਸਿੰਘਾਂ ਦੇ, ਆਪਣੇ ਯੋਧਿਆਂ ਦੇ, ਉਹ ਵੀ ਵਿਚਾਰੇ ਭੁੱਖ ਹੜਤਾਲ 'ਤੇ ਬੈਠੇ ਨੇ। ਅਤੇ ਪੰਜਾਬੀਓ, ਇਹ ਸਰਕਾਰਾਂ ਨੂੰ ਯਾਰ ਸ਼ਰਮ ਆਉਣੀ ਚਾਹੀਦੀ ਹੈ ਯਾਰ, ਇੱਕ ਸਰੀਰ ਦੇ ਨਾਲ ਜੰਗ ਲੜ ਰਹੇ ਨੇ ਬੰਦੇ, ਇਹ ਸੋਚ ਕੇ ਕਿ ਸਰਕਾਰ ਸਾਨੂੰ ਕੁਛ ਸਮਝੂਗੀ, ਸਾਡੀ ਮਤਲਬ ਗੱਲਬਾਤ ਇਹਨਾਂ ਦੇ ਕਿਸੇ ਦਿਮਾਗ 'ਚ ਪਊਗੀ। ਅਤੇ ਭਰਾਵੋ, ਉਹਨਾਂ ਨੂੰ ਦੇਖ ਕੇ ਵੀ ਸਰਕਾਰਾਂ ਦਾ ਦਿਲ ਨਹੀਂ ਪਿਘਲਦਾ ਅਤੇ ਨਹੀਂ ਇਹਨਾਂ ਦਾ ਮਤਲਬ ਧਿਆਨ ਜਾਂਦਾ, ਕਿਉਂਕਿ ਜਾਨ ਜਾਂਦੀ ਹੈ ਕਿਸੇ ਦੀ ਜਾਵੇ, ਤਕਲੀਫ ਆਉਂਦੀ ਹੈ ਕਿਸੇ ਨੂੰ ਆਵੇ, ਇਹਨਾਂ ਦੇ ਸਿਰ 'ਤੇ ਜੂੰ ਨਹੀਂ ਸਰਕਦੀ। ਔਰ ਦੂਜੀ ਗੱਲ ਜਿਹੜਾ ਕਿ ਆਪਣੇ ਤੁਸੀਂ ਲਾ ਲਓ, ਹੁਣ ਪਿੱਛੇ ਕਹਿ ਰਹੇ ਨੇ ਕਿ ਕਿ amritpal singh ਨੂੰ ਸਮਾਰਟਫੋਨ, ਛੋਟਾ ਫੋਨ, ਵਾਚ, ਸਮਾਰਟ ਵਾਚ ਅਤੇ ਇੱਕ ਕਿ ਐਲ ਸੀ ਡੀ, ਇੱਕ ਟੀ ਵੀ, ਇੱਕ ਟੀ ਵੀ ਦਾ ਰਿਮੋਟ ਬਰਾਮਦ ਹੋਇਆ। ਅਤੇ ਫਿਰ ਉਸ ਤੋਂ ਬਾਅਦ ਉਹ ਸੁਪਰੀਟੈਂਡੈਂਟ ਜਿਹੜਾ ਜੇਲ੍ਹ ਦਾ, ਡਿਬਰੂਗੜ੍ਹ ਜੇਲ੍ਹ ਦਾ, ਉਸ ਨੇ ਚਿੱਠੀ ਲਿਖੀ ਅੰਮ੍ਰਿਤਸਰ ਦੇ ਐਸ ਐਸ ਪੀ ਨੂੰ। ਉਹ ਕਹਿੰਦਾ ਵੀ ਭਾਈ ਸਾਡੇ ਵੱਲੋਂ ਇਹੋ ਜਿਹੀ ਕੋਈ ਚੀਜ਼ ਮੁਹੱਈਆ, ਤੁਸੀਂ ਆਪ ਸੋਚੋ, ਤੁਸੀਂ ਆਪ ਸੋਚੋ ਪੰਜਾਬੀ ਹੋ ਕੇ, ਇਹੋ ਜਿਹਾ ਮੰਨ ਲਓ ਜਿਹੜੀ ਸਰਕਾਰ ਜ਼ੁਲਮ ਢਾਹ ਰਹੀ ਹੋਵੇ ਕਿਸੇ 'ਤੇ, ਤਸ਼ੱਦਦ ਕਰ ਰਹੀ ਹੋਵੇ ਸਿੰਘਾਂ 'ਤੇ, ਆਪਣੇ ਯੋਧਿਆਂ 'ਤੇ, ਕਿ ਉਹ ਇਹਨਾਂ ਨੂੰ ਇੰਨਾ ਕੁਛ ਮੁਹੱਈਆ ਕਰਾ ਸਕਦੇ ਨੇ, ਇੰਨੀ ਸੁਵਿਧਾ ਦੇ ਸਕਦੇ ਨੇ ਕਿ ਉਹ ਫੋਨ ਦੇ ਦੇਣ ਜਾਂ ਫਿਰ ਕੋਈ ਹੋਰ ਚੀਜ਼ਾਂ ਮੁਹੱਈਆ ਕਰਾ ਦੇਣ? ਉਹ ਕਹਿੰਦੇ ਨੇ ਵੀ ਇੱਕ ਪੈੱਨ ਬਰਾਮਦ ਹੋਇਆ ਭਾਈ amritpal singh ਤੋਂ, ਜਿਹੜਾ ਕਿ ਕੈਮਰਾ ਲੱਗਿਆ ਹੋਇਆ ਸੀ ਉਹਦੇ 'ਚ, ਜੋ ਕਿ ਇਹ ਬਿਲਕੁਲ ਝੂਠ ਹੈ। ਆਪਾਂ ਸਾਰੇ ਸਮਝ ਸਕਦੇ ਹਾਂ ਵੀ ਜਿਹੜੇ ਬੰਦੇ ਨੂੰ ਵੱਡੇ ਪ ਪੱਧਰ ਦੇ ਉੱਤੇ ਕੈਦ ਕਰਕੇ ਰੱਖਿਆ ਜਾਂਦਾ ਹੈ ਅਤੇ ਉਹਨਾਂ ਨਾਲ ਜ਼ੁਲਮ ਢਾਇਆ ਜਾਂਦਾ, ਅਤੇ ਉਹਨਾਂ ਨੂੰ ਇੰਨੀਆਂ ਇੰਨੀਆਂ ਚੀਜ਼ਾਂ ਮੁਹੱਈਆ ਕਿਵੇਂ ਕਰਵਾ ਦੂਗੀ ਸਰਕਾਰ?
ਇਹ ਜਿਵੇਂ ਹੁਣ ਸਰਕਾਰਾਂ ਸਮਝ ਨਹੀਂ ਲੱਗਦੀ ਕਿ ਆਪਣੇ ਆਪ ਦੇ ਪੰਜਾਬੀ ਭਰਾਵਾਂ ਨੂੰ, ਆਪਦੇ ਸਿੰਘ ਸੂਰਮਿਆਂ ਨੂੰ, ਆਪਦੇ ਯੋਧਿਆਂ ਨੂੰ, ਆਪਦੇ ਲੋਕਾਂ ਨੂੰ ਅੰਦਰ ਕਰ ਕਰਕੇ ਕੀ ਨਾਮ ਕਮਾਉਣਾ ਚਾਹੁੰਦੀ ਹੈ ਸਰਕਾਰ। ਉਹ ਚਾਹੇ ਗੌਰਮੈਂਟ ਸੈਂਟਰ ਦੀ ਹੋਵੇ ਅਤੇ ਚਾਹੇ ਹੋਵੇ ਕਿਸੇ ਸਟੇਟ ਦੀ, ਜਿਵੇਂ ਪੰਜਾਬ ਦੀ ਲਾ ਲਓ ਅਤੇ ਜਾਂ ਸੈਂਟਰ ਗੌਰਮੈਂਟ ਦਿੱਲੀ ਵਾਲੀ। ਤੁਸੀਂ ਪੰਜਾਬੀਓ ਸਮਝੋ ਕਿ ਯਾਰ ਬੇਹੱਦ ਜ਼ਿਆਦਾ ਜ਼ੁਲਮ ਆਪਣੇ ਤਾਂ ਪੰਜਾਬ ਦੇ ਵਿੱਚ ਹੀ ਕਹਿ ਸਕਦੇ ਹਾਂ, ਜ਼ੁਲਮ ਦੀ ਨਾ ਬਸ ਐਂ ਲਾ ਲਓ ਵੀ ਇੱਕ ਤੂਫਾਨ ਹੀ ਉੱਠ ਖੜ੍ਹਿਆ ਜ਼ੁਲਮ ਦਾ। ਹੁਣ ਤੁਸੀਂ ਲਾ ਲਓ ਵੀ ਇਹਨਾਂ ਨੂੰ ਸ਼ਰਮ ਚਾਹੀਦੀ ਹੈ ਯਾਰ, ਕੋਈ ਹੋਰ ਗੱਲ ਨਾਲ ਨਾਮ ਹੀ ਕਮਾਉਣਾ ਤੁਸੀਂ ਮੁੱਖ ਮੰਤਰੀ ਆ ਜਾਂ ਪ੍ਰਧਾਨ ਮੰਤਰੀ ਆ, ਤੁਸੀਂ ਨਾਮ ਕਮਾਉਣਾ ਚੱਜ ਦੇ ਕੰਮਾਂ ਨਾਲ ਕਮਾ ਲਓ। ਕਿਸੇ ਗਰੀਬਾਂ 'ਤੇ ਕੋਈ ਮੁਹਿੰਮ ਚਲਾ ਲਓ, ਘਰ ਬਣਵਾ ਦਿਓ, ਕਿਸੇ ਦੀ ਕੁੜੀ ਦਾ ਵਿਆਹ ਕਰ ਦਿਓ ਗਰੀਬ ਭਾਈ ਦਾ ਕਿਸੇ, ਮਤਲਬ ਜਿਹਦਾ ਵੀ ਲਾ ਲਓ ਬੰਦਾ ਤਕਲੀਫ 'ਚ ਹੁੰਦਾ ਗਰੀਬ। ਯਾਰ ਇਹਨਾਂ ਨੇ ਨਾਮ ਕਮਾਉਣਾ ਤਾਂ ਚੱਜ ਦੇ ਕੰਮਾਂ ਨਾਲ ਕਮਾ ਲਓ, ਨਸ਼ਿਆਂ 'ਤੇ ਜ਼ੋਰ ਲਾ ਲਓ, ਨਸ਼ੇ ਬਥੇਰੇ ਚੱਲ ਰਹੇ ਨੇ ਸਾਡੇ ਪੰਜਾਬ 'ਚ, ਹੈਂ। ਬੇਰੁਜ਼ਗਾਰੀ ਆ, ਉਹਨੂੰ ਦੂਰ ਕਰ ਦਿਓ, ਰੁਜ਼ਗਾਰ ਦੇ ਦਿਓ ਲੋਕਾਂ ਨੂੰ। ਅਤੇ ਜਿਹੜਾ ਆਪਦੇ ਲੋਕਾਂ ਨਾਲ ਤੁਸੀਂ ਆ ਮੁੰਡਿਆਂ ਨਾਲ ਜਿਹੜਾ ਕੋਈ ਉੱਠ ਖੜ੍ਹਦਾ, ਕੋਈ ਸਮਾਜ ਦੀ ਗੱਲ ਕਰਦਾ, ਕੋਈ ਨਸ਼ੇ ਪੱਤੇ ਛੁਡਾਉਣ ਦੀ ਗੱਲ ਕਰਦਾ ਜਾਂ ਕੋਈ ਸਿੱਧੇ ਰਾਹ 'ਤੇ ਲਿਜਾਣ ਦੀ ਕੋਸ਼ਿਸ਼ ਕਰਦਾ, ਤਾਂ ਉਹਨਾਂ ਦੇ ਤੁਸੀਂ ਮਗਰ ਪੈ ਜਾਂਦੇ ਹੋ ਅਤੇ ਉਸ ਤੋਂ ਬਾਅਦ ਉਹਨਾਂ 'ਤੇ ਜ਼ੁਲਮ ਕਰਦੇ ਹੋ ਅਤੇ ਆਪਦਾ ਨਾਮ ਕਮਾਉਂਦੇ ਹੋ ਵੀ ਅਸੀਂ ਆਹ ਫੜ ਲਿਆ ਜੀ, ਇਹਨੂੰ ਅੰਦਰ ਕਰਤਾ, ਇਹਨੂੰ ਆਹ ਕਰਤਾ, ਵਾਹ ਕਰਤਾ। ਤੁਸੀਂ ਐਂ ਦੱਸੋ ਕਿ ਅੱਤਵਾਦੀ ਆ ਉਹ? ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ, ਪੰਜਾਬ ਦੇ ਵਿੱਚ ਲਿਆਓ ਉਹਨੂੰ ਵਿਚਾਰੇ ਨੂੰ, ਚਲੋ ਕੋਈ ਨਹੀਂ, ਜਿਹੜੀ ਧਾਰਾ ਲਾਈ ਆ ਜਿਵੇਂ ਹੋਊ ਉਹ ਤਾਂ ਪਰਮਾਤਮਾ ਜਾਣਦਾ। ਪਰ ਜਿਹੜੇ ਹਿਸਾਬ ਨਾਲ ਉਹਨਾਂ ਨੇ ਹੁਣ ਭੁੱਖ ਹੜਤਾਲ ਕਰ ਰੱਖੀ ਹੈ ਸਿੰਘਾਂ ਨੇ, ਇਸ ਤਰ੍ਹਾਂ ਤਾਂ ਉਹ ਸਰੀਰ ਤਿਆਗ ਦੇਣਗੇ, ਫਿਰ ਫਿਰ ਇਹਦੀ ਜ਼ਿੰਮੇਵਾਰੀ ਕੌਣ ਲਊਗਾ? ਪਰਿਵਾਰ ਬੈਠੇ ਨੇ, ਉਹਨਾਂ ਨੂੰ ਤਕਲੀਫ। ਯਾਰ ਰੱਬ ਤੋਂ ਤਾਂ ਡਰੋ, ਰੱਬ ਤੋਂ ਡਰੋ। ਇਹ ਮੁੱਖ ਮੰਤਰੀਆਂ ਨੂੰ ਵੀ ਅਪੀਲ ਹੈ ਅਤੇ ਜਿਹੜੇ ਹੁਣ ਆਪਣੇ ਸੈਂਟਰ ਗੌਰਮੈਂਟ ਦਾ ਪ੍ਰਧਾਨ ਮੰਤਰੀ ਮੋਦੀ, ਉਹਨੂੰ ਵੀ ਸਾਡੀ ਅਪੀਲ ਹੈ ਕਿ ਇੱਕ ਇਨਸਾਨ ਹੋਣ ਦੇ ਨਾਤੇ ਭਾਈ, ਅਸੀਂ ਵੋਟਰ ਹੋਣ ਦੇ ਨਾਤੇ ਆਪਣੇ ਦੇਸ਼ ਦੇ ਵਾਸੀ ਹਾਂ, ਅਸੀਂ ਬੋਲ ਸਕਦੇ ਹਾਂ ਕਿਸੇ ਭਰਾ ਦੇ ਮਗਰ। ਅਤੇ ਸਾਡੀ ਇਹ ਅਪੀਲ ਆ ਪੰਜਾਬੀਓ ਕਿ ਹੁਣ ਆਪਣਾ ਸਮਾਂ ਬੜਾ ਖਰਾਬ ਹੈ, ਜਿਹੜਾ ਕਿ ਯਾਰ ਯੋਧਿਆਂ 'ਤੇ, ਭਰਾਵਾਂ 'ਤੇ, ਆਪਣੇ ਸਿੰਘਾਂ 'ਤੇ, ਆਪਣੀਆਂ ਕੌਮਾਂ 'ਤੇ ਜ਼ੁਲਮ ਹੋਣ ਲੱਗ ਗਿਆ। ਯਾਰ ਬਹੁਤ ਮਾੜੀ ਗੱਲ ਹੈ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਚੱਜ ਦੇ ਕੰਮਾਂ ਨਾਲ ਨਾਮ ਕਮਾ ਲਓ ਯਾਰ, ਕੋਈ ਮੁਹਿੰਮ ਚਲਾ ਲਓ, ਕੋਈ ਨਵਾਂ ਕਾਨੂੰਨ ਬਣਾ ਦਿਓ ਜਿਹੜੀ ਤੁਹਾਡੀ ਜੈ ਜੈਕਾਰ ਕਰਨ ਲੋਕ। ਅਤੇ ਤੁਸੀਂ ਸਿੰਘਾਂ 'ਤੇ ਯਾਰ ਸਾਡੇ ਮਤਲਬ ਕਹਿ ਸਕਦੇ ਕਿ ਸਾਡੇ ਯਾਰ ਯੋਧੇ ਨੇ ਉਹ, ਉਹਨਾਂ 'ਤੇ ਤੁਸੀਂ ਜ਼ੁਲਮ ਕਰ ਰਹੇ ਹੋ। ਪਰਮਾਤਮਾ ਨੇ ਤੁਹਾਨੂੰ ਕਿਤੇ ਢੋਈ ਨਹੀਂ ਦੇਣੀ, ਕਿਤੇ ਵੀ ਤੁਹਾਨੂੰ ਥਾਂ ਨਹੀਂ ਦੇਣਾ ਅਤੇ ਬੇਹੱਦ ਜ਼ਿਆਦਾ ਨਰਕ ਭੋਗਣਾ ਪਊਗਾ ਜਿਹੜਾ ਤੁਸੀਂ ਨਰਕਧਾਰੀ ਬਣ ਰਹੇ ਹੋ, ਜਿਹੜਾ ਸਾਡੇ ਸਿੰਘਾਂ ਦੇ ਉੱਤੇ ਜ਼ੁਲਮ ਕਰ ਰਹੇ ਹੋ।
ਪੰਜਾਬੀਓ, ਸਾਡੀ ਤਾਂ ਹੁਣ ਲਾਸਟ 'ਤੇ ਬਾਈ ਇਹੀ ਅਪੀਲ ਹੈ ਕਿ ਆਪਣੇ ਭਰਾਵਾਂ ਨਾਲ ਯਾਰ ਬੋਲਿਆ ਕਰੋ, ਉਹਨਾਂ ਦੇ ਪਿੱਛੇ ਮੂਹਰੇ ਹੋ ਕੇ ਉਹਨਾਂ ਦੀ ਗੱਲਬਾਤ ਮੂਹਰੇ ਚੱਕ ਕੇ ਲਿਆਇਆ ਕਰੋ, ਮੁੱਦਿਆਂ 'ਤੇ ਬੋਲੋ ਬਾਈ, ਜਜ਼ਬਾ ਪੈਦਾ ਹੁੰਦਾ ਕਿਸੇ ਹੋਰ ਭਰਾ ਨੂੰ ਵੀ ਦੇਖ ਕੇ। ਇੱਕ ਸਾਡੀ ਛੋਟੀ ਜਿਹੀ ਬੇਨਤੀ ਹੈ ਬਾਈ ਕਿ ਜਿਹੜਾ ਕੋਈ ਭੈਣ ਜਾਂ ਕੋਈ ਭਰਾ, ਬਜ਼ੁਰਗ ਜਾਂ ਕੋਈ ਮਾਂ ਸਾਡਾ ਚੈਨਲ ਦੇਖ ਰਹੀ ਹੈ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਆਪਣੀ ਆਵਾਜ਼ ਜਿੱਥੋਂ ਤੱਕ ਜਾਊਗੀ ਤਾਂ ਹੱਕ ਦੇ ਲਈ ਜਾਊਗੀ, ਆਪਣੀ ਕੌਮਾਂ ਲਈ ਜਾਊਗੀ, ਆਪਣੇ ਪੰਜਾਬ ਲਈ ਜਾਊਗੀ। ਸੋ ਧੰਨਵਾਦ ਬਾਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਬਾਈ, ਅਗਲਾ ਨੋਟੀਫਿਕੇਸ਼ਨ ਆਪਣਾ ਤੁਹਾਡੇ ਕੋਲੇ ਪਹੁੰਚਦਾ ਰਹੂਗਾ। ਧੰਨਵਾਦ ਜੀ।